ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਜੰਗਬੰਦੀ ਹੋਣ ਤੇ ਵਾਹਿਗੁਰੂ ਦਾ ਸ਼ੁਕਰਾਨਾ ਸੁਣਾ ਰਹੇ ਹਾਂ। ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜੰਗ ਛਿੜੇ, ਉਸ ਦੀ ਅੱਗ ਸਿਰਫ ਸਰਹੱਦਾਂ ਤੱਕ ਸੀਮਤ ਨਹੀਂ ਰਹਿੰਦੀ, ਉਹ ਅੱਗ ਇਨਸਾਨੀ ਦਿਲਾਂ ਤੱਕ ਪਹੁੰਚਦੀ ਹੈ, ਕਰੜੇ ਹਾਲਾਤ ਪੈਦਾ ਕਰਦੀ ਹੈ, ਮਾਵਾਂ ਦੀਆਂ ਝੋਲੀਆਂ ਸੁੰਨੀਆਂ ਕਰ ਜਾਂਦੀ ਹੈ, ਬਚਪਨ ਡਰ ਦੇ ਸਾਏ ਹੇਠਾਂ ਪਲਦਾ ਹੈ। ਜੰਗ ਸਦਾ ਵਿਨਾਸ਼ ਲੈ ਕੇ ਆਉਂਦੀ ਹੈ। ਅਜਿਹੇ ਵਿੱਚ ਜਦੋਂ ਜੰਗਬੰਦੀ ਹੋਵੇ, ਉਹ ਸਿਰਫ ਇੱਕ ਰਾਜਨੀਤਿਕ ਘੋਸ਼ਣਾ ਨਹੀਂ, ਉਹ ਇੱਕ ਨਵੀਂ ਉਮੀਦ ਦਾ ਦੀਵਾ ਹੁੰਦਾ ਹੈ। ਤੇ ਅਜਿਹੇ ਪਲ ਤੇ ਸਿਰਫ ਇੱਕ ਹੀ ਆਵਾਜ਼ ਦਿਲੋਂ ਨਿਕਲਦੀ ਹੈ, ਵਾਹਿਗੁਰੂ, ਤੇਤੋਂ ਵੱਡਾ ਕੋਈ ਨਹੀਂ, ਤੇਰਾ ਲੱਖ ਲੱਖ ਸ਼ੁਕਰ ਹੈ। ਜੋ ਇੱਕ ਆਮ ਇਨਸਾਨ ਦੀ ਧੜਕਣ ਚੋਂ ਉੱਠਦਾ ਹੈ। ਜਦੋਂ ਬੰਦੂਕਾਂ ਖਾਮੋਸ਼ ਹੁੰਦੀਆਂ ਹਨ, ਜਦੋਂ ਟੈਂਕਾਂ ਦੇ ਗੱਜਣ ਦੀ ਥਾਂ ਤੇ ਨਰਮ ਹਵਾ ਚੱਲਦੀ ਹੈ, ਜਦੋਂ ਹਵਾਈ ਹਮਲੇ ਨਹੀਂ, ਪਰਿੰਦਿਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਅਸੀਂ ਵਾਹਿਗੁਰੂ ਅੱਗੇ ਮੱਥਾ ਟੇਕਦੇ ਹਾਂ ਕਿ ਤੂੰ ਸਾਨੂੰ ਮੁੜ ਇੱਕ ਮੌਕਾ ਦਿੱਤਾ, ਇੱਕ ਨਵੀਂ ਸ਼ੁਰੂਆਤ ਦੀ ਰਾਹ ਦਿਖਾਈ। ਜਦੋਂ ਰਾਜਨੀਤਿਕ ਤਕਰਾਰਾਂ ਨੇ ਜੰਗ ਦਾ ਰੂਪ ਧਾਰ ਲਿਆ ਤਾਂ ਇਨਸਾਨੀਅਤ ਨੇ ਆਪਣੀ ਸਭ ਤੋਂ ਵੱਡੀ ਹਾਰ ਮੰਨ ਲਈ। ਕਈ ਲੋਕ ਆਪਣੇ ਪਿਆਰਿਆਂ ਨੂੰ ਗਵਾ ਬੈਠੇ, ਕਈਆਂ ਦੀਆਂ ਉਮੀਦਾਂ ਰਾਖ ਹੋ ਗਈਆਂ। ਮਸੀਹੀ ਹੋਣ, ਮੁਸਲਮਾਨ ਹੋਣ ਜਾਂ ਸਿੱਖ ਹੋਣ ਨਾਲ ਕੋਈ ਵੱਖਰਾ ਨਹੀਂ ਹੋ ਜਾਂਦਾ, ਦਿਲ ਸਭ ਦਾ ਇੱਕੋ ਹੀ ਰੋਂਦਾ ਹੈ। ਅਜਿਹੀ ਹਾਲਤ ਵਿੱਚ ਜਦੋਂ ਕਿਸੇ ਚੰਗੇ ਨਤੀਜੇ ਜਾਂ ਜੰਗਬੰਦੀ ਦੀ ਘੋਸ਼ਣਾ ਹੁੰਦੀ ਹੈ ਤਾਂ ਇਹ ਕੇਵਲ ਰਾਜਨੀਤਿਕ ਹੱਲ ਨਹੀਂ ਹੁੰਦਾ, ਇਹ ਇੱਕ ਰੂਹਾਨੀ ਰਾਹਤ ਹੁੰਦੀ ਹੈ। ਸਾਡਾ ਸ਼ੁਕਰਾਨਾ ਵਾਹਿਗੁਰੂ ਨੂੰ ਇਸ ਲਈ ਨਹੀਂ ਕਿ ਜੰਗ ਖਤਮ ਹੋਈ, ਪਰ ਇਸ ਲਈ ਕਿ ਤੂੰ ਅਜੇ ਵੀ ਸਾਡੀ ਸੁਣਦਾ ਹੈ, ਤੂੰ ਅਜੇ ਵੀ ਦਿਲਾਂ ਦੀਆਂ ਅਰਦਾਸਾਂ ਨੂੰ ਕਬੂਲ ਕਰਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਸ਼ਾਂਤੀ ਸਭ ਤੋਂ ਵੱਡੀ ਦਾਤ ਹੈ। ਰੋਟੀ, ਕੱਪੜਾ, ਮਕਾਨ ਤਾਂ ਇਨਸਾਨ ਖੁਦ ਬਣਾਉਂਦਾ ਹੈ, ਪਰ ਸ਼ਾਂਤੀ ਇੱਕ ਅਜਿਹੀ ਨੇਮਤ ਹੈ ਜੋ ਸਿਰਫ ਪਰਮਾਤਮਾ ਦੀ ਬਖਸ਼ਿਸ਼ ਨਾਲ ਮਿਲਦੀ ਹੈ। ਜਦੋਂ ਵੀ ਦੁਨੀਆ ਦੇ ਕਿਸੇ ਹਿੱਸੇ ਵਿੱਚ ਗੋਲੀਆਂ ਚੱਲਣੋਂ ਬੰਦ ਹੁੰਦੀਆਂ ਹਨ ਤਾਂ ਅਸਮਾਨ ਵਿੱਚ ਵਾਹਿਗੁਰੂ ਦੀ ਰਜ਼ਾ ਨਜ਼ਰ ਆਉਂਦੀ ਹੈ। ਜੰਗਬੰਦੀ ਦੇ ਪਲ ਸਾਨੂੰ ਯਾਦ ਦਿਲਾਉਂਦੇ ਹਨ ਕਿ ਅਸੀਂ ਰੱਬ ਦੇ ਪੈਰਾਂ ਵਿੱਚ ਗਿਰ ਕੇ ਹਰ ਮੁਸੀਬਤ ਨੂੰ ਹਾਰ ਸਕਦੇ ਹਾਂ। ਅਸੀਂ ਦੁਆ ਦੀ ਤਾਕਤ ਨਾਲ ਟੈਂਕਾਂ ਨੂੰ ਵੀ ਰੋਕ ਸਕਦੇ ਹਾਂ। ਇਹ ਸਾਡੀ ਅਸਲੀ ਫਤਿਹ ਹੁੰਦੀ ਹੈ।
ਕਈ ਵਾਰ ਲੋਕ ਸੋਚਦੇ ਹਨ ਕਿ ਜੰਗ ਰਾਜਨੀਤਿਕ ਮੈਦਾਨ ਵਿੱਚ ਹਾਰ ਜਿੱਤ ਨਾਲ ਮੁੱਕਦੀ ਹੈ, ਪਰ ਅਸਲ ਵਿੱਚ ਜੰਗ ਤਦ ਮੁੱਕਦੀ ਹੈ ਜਦੋਂ ਰੱਬ ਦੀ ਰਜ਼ਾ ਹੁੰਦੀ ਹੈ। ਜਦੋਂ ਵਾਹਿਗੁਰੂ ਆਪਣੀ ਰਹਿਮਤ ਦੀ ਨਜ਼ਰ ਕਰਦਾ ਹੈ, ਤਦੋਂ ਹਥਿਆਰ ਥੱਲੇ ਡਿੱਗਦੇ ਹਨ। ਅਸੀਂ ਵਾਹਿਗੁਰੂ ਦਾ ਸ਼ੁਕਰ ਮਨਾਉਂਦੇ ਹਾਂ ਕਿ ਉਸ ਨੇ ਮੁੜ ਸਾਨੂੰ ਜਿਉਣ ਦਾ ਮੌਕਾ ਦਿੱਤਾ। ਜਿਸ ਰੱਬ ਨੇ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ, ਉਹ ਰੱਬ ਅੱਜ ਵੀ ਕਾਇਮ ਹੈ। ਉਸ ਦੀ ਕਿਰਪਾ ਸਾਨੂੰ ਕਈ ਵਾਰ ਅਣਜਾਣ ਰਾਹਾਂ ਰਾਹੀਂ ਮਿਲਦੀ ਹੈ। ਜਦੋਂ ਵੀ ਜੰਗ ਮੁੱਕਦੀ ਹੈ ਤਾਂ ਕਿਸੇ ਘਰ ਵਿੱਚ ਮਾਂ ਆਪਣੀਆਂ ਅੱਖਾਂ ਪੂੰਝਦੀ ਹੈ, ਕਿਸੇ ਦੀ ਪਤਨੀ ਸਾਹ ਲੈਂਦੀ ਹੈ, ਕਿਸੇ ਦੇ ਬੱਚੇ ਨੂੰ ਆਪਣੇ ਪਿਓ ਦੇ ਵਾਪਸੀ ਦੀ ਖਬਰ ਮਿਲਦੀ ਹੈ। ਇਹ ਚਮਤਕਾਰ ਕਿਸੇ ਜਾਦੂ ਦਾ ਨਤੀਜਾ ਨਹੀਂ, ਇਹ ਅਰਦਾਸਾਂ ਦੀ ਤਾਕਤ ਹੈ। ਇਹ ਉਹ ਅੱਖਾਂ ਹਨ ਜੋ ਰੋਜ਼ ਰੱਬ ਅੱਗੇ ਹੱਥ ਜੋੜਦੀਆਂ ਹਨ ਕਿ ਹੇ ਰੱਬਾ, ਮੇਰਾ ਲਾਲ ਵਾਪਸ ਆ ਜਾਵੇ। ਤੇ ਅਜਿਹੀ ਹਰ ਅਰਦਾਸ ਦੇ ਪਿੱਛੇ ਸਿਰਫ ਇੱਕ ਹੀ ਨਾਮ ਸੀ, ਵਾਹਿਗੁਰੂ, ਵਾਹਿਗੁਰੂ। ਸਾਨੂੰ ਸਮਝਣਾ ਚਾਹੀਦਾ ਹੈ ਕਿ ਜੰਗਬੰਦੀ ਕੇਵਲ ਅੰਤ ਨਹੀਂ, ਇੱਕ ਨਵੀਂ ਸ਼ੁਰੂਆਤ ਹੁੰਦੀ ਹੈ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਮਨਾਂ ਦੀਆਂ ਜੰਗਾਂ ਵੀ ਮੁਕਾਈਏ। ਰੋਜ਼ ਦੀ ਨਫ਼ਰਤ, ਛੋਟੀ ਸੋਚ, ਦੁਸ਼ਮਣੀ, ਇਹਨਾਂ ਨਾਲ ਵੀ ਜੰਗਬੰਦੀ ਕਰੋ। ਜੇ ਅਸੀਂ ਬਾਹਰ ਦੀ ਜੰਗ ਮੁਕਾ ਕੇ ਅੰਦਰਲੀ ਜੰਗ ਚਲਾ ਰਹੇ ਹਾਂ ਤਾਂ ਅਸੀਂ ਅਜੇ ਵੀ ਅਧੂਰੇ ਹਾਂ। ਅਸੀਂ ਵਾਹਿਗੁਰੂ ਦਾ ਸ਼ੁਕਰ ਕਰੀਏ ਕਿ ਉਸਨੇ ਸਾਨੂੰ ਸਾਂਝ, ਪਿਆਰ ਤੇ ਅਮਨ ਦੀ ਦਾਤ ਦਿੱਤੀ ਹੈ। ਹੁਣ ਸਾਡੀ ਵਾਰੀ ਹੈ ਕਿ ਅਸੀਂ ਇਹ ਦਾਤ ਕਾਇਮ ਰੱਖੀਏ। ਹੇ ਵਾਹਿਗੁਰੂ, ਤੂੰ ਸਾਨੂੰ ਇੱਕ ਵਾਰ ਫਿਰ ਤੋਂ ਬਚਾ ਲਿਆ, ਸਾਡੀ ਦੁਨੀਆ ਨੂੰ ਨਵੀਂ ਰੋਸ਼ਨੀ ਦਿੱਤੀ, ਸਾਡੀਆਂ ਧੜਕਣਾਂ ਨੂੰ ਮੁੜ ਆਰਾਮ ਦਿੱਤਾ। ਅਸੀਂ ਤੇਰਾ ਲੱਖ ਲੱਖ ਸ਼ੁਕਰ ਕਰਦੇ ਹਾਂ। ਸਾਨੂੰ ਹਿੰਮਤ ਦੇ ਕਿ ਅਸੀਂ ਸ਼ਾਂਤੀ ਨੂੰ ਹਰ ਥਾਂ ਦੇਈਏ, ਪਿਆਰ ਨੂੰ ਵਧਾਈਏ, ਨਾਮ ਦੀ ਬਰਕਤ ਨਾਲ ਇਹ ਧਰਤੀ ਸਵਰਗ ਬਣਾਈਏ। ਜਿੱਥੇ ਜੰਗ ਹੋਈ ਉੱਥੇ ਦੁੱਖ ਛੱਡ ਗਿਆ, ਪਰ ਜਿੱਥੇ ਵਾਹਿਗੁਰੂ ਨੇ ਕਿਰਪਾ ਕੀਤੀ ਉੱਥੇ ਮੁੜ ਖੁਸ਼ੀ ਆਈ। ਅਸੀਂ ਅੱਜ ਜੰਗਬੰਦੀ ਦੇ ਇਸ ਪਵਿੱਤਰ ਪਲ ਤੇ ਵਾਹਿਗੁਰੂ ਅੱਗੇ ਸਿਰ ਨਿਵਾਉਂਦੇ ਹਾਂ। ਉਹੀ ਸਾਡਾ ਰਾਖਾ ਹੈ, ਉਹੀ ਸਾਡਾ ਸਹਾਰਾ ਹੈ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਉਸ ਨੇ ਸਾਨੂੰ ਦੁੱਖ ਦੇ ਕੇ ਫਿਰ ਸੁੱਖ ਦੀ ਆਸ ਮੋੜ ਦਿੱਤੀ ਹੈ। ਸਾਡੀ ਦੁਨੀਆ ਨੂੰ ਜੰਗ ਤੋਂ ਨਹੀਂ, ਤੇਰੇ ਨਾਮ ਤੋਂ ਠੰਡ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।